ਸਤਿ ਸ਼੍ਰੀ ਅਕਾਲ ਦੋਸਤੋ, Turbanking Pardeep Gehal YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਅੱਜ ਅਸੀਂ ਲੈ ਕੇ ਆਏ ਹਾਂ ਵੱਟਾਂ ਵਾਲੀ ਪਟਿਆਲਾਸ਼ਾਹੀ ਪੱਗ ਦੀ ਵੀਡੀਓ, ਜਿਸ ਦੀ ਲੰਬਾਈ 7.25 ਮੀਟਰ ਹੈ ਤੇ ਕੱਪੜਾ ਫੁੱਲ ਵੈਲ ਹੈ। ਇਹ ਵੀਡੀਓ ਸਟਾਰਟ ਹੋਣ ਤੋਂ ਪਹਿਲਾਂ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਕਿ ਹੋਰ ਵੀ ਵੀਰਾਂ ਤੱਕ ਇਹ ਵੀਡੀਓ ਪਹੁੰਚ ਸਕੇ ਅਤੇ ਹੋਰ ਵੀ ਵੱਧ ਤੋਂ ਵੱਧ ਵੀਰ ਪੱਗ ਬੰਨ੍ਹਣੀ ਸਿੱਖ ਸਕਣ। ਸੋ ਤੁਸੀਂ ਦੇਖ ਸਕਦੇ ਹੋ ਪਹਿਲੇ ਲੜ ਦੇ ਵਿੱਚ ਹਲਕੇ ਹਲਕੇ ਵਲ ਪਾਉਂਦੇ ਹੋਏ ਆਪਾਂ ਉਂਗਲਾਂ ਦੀ ਮਦਦ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਵਲ ਪਾਏ ਗਏ ਸਨ। ਬਹੁਤ ਸਾਰੇ ਵੀਰਾਂ ਨੂੰ ਇਹ ਪ੍ਰੋਬਲਮ ਆਉਂਦੀ ਹੈ ਕਿ ਪਹਿਲੇ ਪੇਚ ਵਿੱਚ ਜੋ ਵਲ ਪਾਉਣੇ ਬਹੁਤ ਮੁਸ਼ਕਲ ਹੋ ਜਾਂਦੇ ਹਨ। ਸੋ ਤੁਸੀਂ ਦੇਖਿਆ ਕਿਸ ਤਰ੍ਹਾਂ ਵਲ ਪਾਏ ਗਏ ਅਤੇ ਇਸ ਤੋਂ ਬਾਅਦ ਅਗਲਾ ਲੜ ਆ ਜੋ ਪਹਿਲਾਂ ਵਾਲੇ ਲੜ ਦੇ ਉੱਤੋਂ ਦੀ ਲਿਆਉਂਦੇ ਹੋਏ ਆਪਾਂ ਲਾਵਾਂਗੇ। ਉਂਗਲਾਂ ਦੀ ਹੈਲਪ ਦੇ ਨਾਲ ਦੇਖੋ ਵਲ ਕਿਸ ਤਰ੍ਹਾਂ ਆਪਾਂ ਪਿੰਚ ਕਰਕੇ ਪਾ ਸਕਦੇ ਹਾਂ। ਸੋ ਬਹੁਤ ਸਾਰੇ ਵੀਰ ਕਹਿੰਦੇ ਜੋ ਪਹਿਲਾ ਲੜ ਆ ਉਹ ਅੱਖਾਂ ਤੋਂ ਚੜ੍ਹ ਜਾਂਦਾ ਹੈ, ਜਿੱਥੇ ਆਪਾਂ ਪਹਿਲਾਂ ਸਟਾਰਟਿੰਗ ਵਿੱਚ ਲਾਉਂਦੇ ਹਾਂ ਉਸ ਜਗ੍ਹਾ 'ਤੇ ਨਹੀਂ ਰਹਿੰਦਾ। ਸੋ ਉਸ ਦੇ ਲਈ ਤੁਸੀਂ ਜੋ ਦੂਸਰੇ ਅਤੇ ਪਹਿਲੇ ਲੜ ਦਾ ਗੈਪ ਹੈ ਉਹ ਆਪਾਂ ਆਮ ਲੜਾਂ ਦੇ ਨਾਲੋਂ ਘੱਟ ਰੱਖਾਂਗੇ ਤਾਂ ਜੋ ਪਹਿਲੇ ਲੜ ਨੂੰ ਦੂਸਰਾ ਲੜ ਉੱਪਰੋਂ ਦੱਬ ਲਵੇਗਾ ਅਤੇ ਪੱਗ ਜੋ ਤੁਹਾਡੀ ਜ਼ਿਆਦਾ ਉੱਚੀ ਨਹੀਂ ਹੋਵੇਗੀ। ਜੋ ਫਰੰਟ ਤੋਂ ਪੇਚ ਮੋੜਨਾ ਹੈ ਉਹ ਤੁਸੀਂ ਦੇਖ ਸਕਦੇ ਹੋ, ਆਪਾਂ ਅੰਦਰਲੀ ਸਾਈਡ ਨੂੰ ਲੜ ਨਹੀਂ ਮੋੜਾਂਗੇ, ਅੰਗੂਠੇ ਦੇ ਨਾਲ ਹੀ ਕੱਪੜਾ ਦੱਬਾਂਗੇ ਅਤੇ ਉਸ ਨਾਲ ਵਧੀਆ ਤਰੀਕੇ ਨਾਲ ਵਲ ਪੈ ਜਾਣਗੇ। ਅਤੇ ਇਸ ਤੋਂ ਇਲਾਵਾ ਤੁਸੀਂ ਹੋਰ ਵੀ ਪਿੰਚ ਕਰਕੇ ਇਸ ਤਰੀਕੇ ਨਾਲ ਵਲ ਪਾ ਸਕਦੇ ਹੋ ਜੋ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਅਤੇ ਫਰੰਟ ਤੋਂ ਜੇਕਰ ਨੋਕ ਦੇ ਕੋਲੋਂ ਤੁਹਾਡੇ ਪੇਚ ਅੱਗੇ ਪਿੱਛੇ ਨਿਕਲ ਜਾਂਦੇ ਹਨ ਜੋ ਤੁਸੀਂ ਦੇਖ ਸਕਦੇ ਹੋ, ਤੇ ਉਹ ਆਪਾਂ ਆਵਾਜ਼ ਨਾਲ ਸੈੱਟ ਕਰ ਸਕਦੇ ਹਾਂ। ਅਤੇ ਇਸ ਤੋਂ ਇਲਾਵਾ ਆਪਾਂ ਹੁਣ ਤੁਸੀਂ ਦੇਖੋ ਅਗਲਾ ਲੜ ਕਿਸ ਤਰੀਕੇ ਨਾਲ ਲਾਇਆ ਜਾ ਰਿਹਾ। ਜੋ ਵਲ ਆ ਉਹ ਨਾਲ ਦੀ ਨਾਲ ਹੀ ਆਪਾਂ ਉਂਗਲਾਂ ਦੀ ਹੈਲਪ ਦੇ ਨਾਲ ਪਾਵਾਂਗੇ। ਇਸ ਤੋਂ ਇਲਾਵਾ ਇਸ ਪੱਗ ਬੰਨ੍ਹਣ ਤੋਂ ਪਹਿਲਾਂ ਜੋ ਵਾਲਾਂ ਦੀ ਸੈਟਿੰਗ ਆ ਅਤੇ ਪੂਣੀ ਆ ਉਸ ਦੀ ਡਿਸਕ੍ਰਿਪਸ਼ਨ ਬਾਕਸ ਵਿੱਚੋਂ ਤੁਸੀਂ ਵੀਡੀਓ ਦੇਖ ਸਕਦੇ ਹੋ। ਉਸ ਤੋਂ ਇਲਾਵਾ ਹੋਰ ਵੀ ਪੱਗ ਦੇ ਰਿਲੇਟਡ ਕਈ ਵੀਡੀਓ ਇਸ ਚੈਨਲ 'ਤੇ ਤੁਸੀਂ ਜਾ ਕੇ ਦੇਖ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਕਿ ਲੜ ਨੂੰ ਜੋ ਥੱਲੇ ਵਾਲਾ ਹਿੱਸਾ ਹੈ ਉਸ ਨੂੰ ਟਾਈਟ ਰੱਖਾਂਗੇ ਅਤੇ ਉੱਪਰਲੀ ਸਾਈਡ ਤੋਂ ਲੜ ਜ਼ਿਆਦਾ ਟਾਈਟ ਨਹੀਂ ਕਰਾਂਗੇ, ਜਿਸ ਦੇ ਨਾਲ ਗੋਲ ਸ਼ੇਪ ਪੱਗ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਆਪਾਂ ਦੇ ਸਕਦੇ ਹਾਂ। ਸੋ ਅਗਲਾ ਲੜ ਲਾਵਾਂਗੇ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜੋ ਪੂਣੀ ਕਰਨ ਟਾਈਮ ਦੋ ਪਤਲੇ ਪੱਲੇ ਹੁੰਦੇ ਹਨ ਉਹ ਆਪਾਂ ਥੱਲੇ ਵਾਲੀ ਸਾਈਡ ਹੀ ਰੱਖਣੇ ਆ ਅਤੇ ਉਹਨਾਂ ਤੋਂ ਜੋ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੌਖੇ ਤਰੀਕੇ ਨਾਲ ਵੱਟ ਪਾ ਸਕਦੇ ਹਾਂ ਆਪਾਂ ਅਤੇ ਲੜ ਲਾਇਆ ਜਾਵੇਗਾ। ਤੁਸੀਂ ਦੇਖ ਰਹੇ ਹੋ ਪਟਿਆਲਾਸ਼ਾਹੀ ਪੱਗ ਆ ਜੋ ਉੱਪਰਲੀ ਸਾਈਡ ਤੋਂ ਇਹ ਅੰਦਰਲੀ ਸਾਈਡ ਨੂੰ ਆਪਾਂ ਚੌਥੇ ਲੜ ਤੋਂ ਬਾਅਦ ਅੰਦਰਲੀ ਸਾਈਡ ਨੂੰ ਮੋੜਦੇ ਜਾਵਾਂਗੇ ਤਾਂ ਜੋ ਇੱਕ ਬਹੁਤ ਹੀ ਵਧੀਆ ਸ਼ੇਪ ਆਪਾਂ ਤੁਸੀਂ ਦੇਖ ਸਕਦੇ ਹੋ ਬਣਾ ਸਕਦੇ ਹਾਂ। ਉੱਪਰਲੀ ਸਾਈਡ ਤੋਂ ਦੱਬ ਕੇ ਤੇ ਅਗਲਾ ਲੜ ਲਾਵਾਂਗੇ।
ਸੋ ਆਪਣੇ ਸੁਝਾਅ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੇਵੋ। ਹੋ ਸਕਦਾ ਹੈ ਤੁਹਾਡੀ ਰਾਏ ਕਮੈਂਟ ਦੇ ਨਾਲ ਅਸੀਂ ਹੋਰ ਵੀ ਵਧੀਆ ਤਰੀਕੇ ਨਾਲ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਦੱਸ ਸਕੀਏ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਆਪਾਂ ਉੱਪਰਲੀ ਸਾਈਡ ਤੋਂ ਪੱਗ ਦੀ ਸ਼ੇਪ ਆ ਜੋ ਅੰਦਰਲੀ ਸਾਈਡ ਚਲੀ ਗਈ ਹੈ। ਤੇ ਇਸ ਤੋਂ ਇਲਾਵਾ ਆਪਾਂ ਉਂਗਲਾਂ ਦੀ ਹੈਲਪ ਦੇ ਨਾਲ ਦੇਖੋ ਕਿਸ ਤਰ੍ਹਾਂ ਜੋ ਸੈਟਿੰਗ ਆ ਉਹ ਕਰਾਂਗੇ। ਉਸ ਤੋਂ ਬਾਅਦ ਵਿੱਚ ਅਖੀਰਲਾ ਲੜ ਲਾਵਾਂਗੇ, ਜੋ ਕਿ ਤੁਸੀਂ ਦੇਖ ਸਕਦੇ ਹੋ ਦੋਵੇਂ ਪੱਲੇ ਅੰਦਰਲੀ ਸਾਈਡ ਮੋੜਦੇ ਹੋਏ ਔਰ ਨੱਕ ਦੀ ਸੇਧ ਤੇ ਬਿਲਕੁਲ ਵਿਚਕਾਰ ਜੋ ਪੱਗ ਪੈਨ ਲਾਵਾਂਗੇ। ਔਰ ਪੱਗ ਪੈਨ ਲਾਉਣ ਦੇ ਬਾਅਦ ਆਪਾਂ ਜੋ ਲੜ ਆ ਉਸ ਨੂੰ ਕਲਗੀ ਦੀ ਤਰ੍ਹਾਂ ਬਣਾਵਾਂਗੇ ਤੇ ਅੰਦਰਲੀ ਸਾਈਡ ਮੋੜਦੇ ਹੋਏ ਉੱਪਰ ਦੋਵੇਂ ਪੱਲੇ ਖੋਲ੍ਹ ਸਕਦੇ ਹਾਂ। ਇਸ ਤੋਂ ਇਲਾਵਾ ਜਿਹੜੇ ਵੀਰਾਂ ਨੂੰ ਲਾਸਟ ਲੜ ਲਾਉਣ ਵਿੱਚ ਪ੍ਰੋਬਲਮ ਆਉਂਦੀ ਹੈ, ਜੋ ਲਾਸਟ ਲੜ ਲਾਉਣ ਦਾ ਤਰੀਕਾ ਡਿਟੇਲ ਦੇ ਵਿੱਚ ਦੇਖਣਾ ਚਾਹੁੰਦੇ ਹਾਂ, ਤਾਂ ਡਿਸਕ੍ਰਿਪਸ਼ਨ ਬਾਕਸ ਵਿੱਚ ਜਾਂ ਚੈਨਲ 'ਤੇ ਜਾ ਕੇ ਤੁਸੀਂ ਉਹ ਵੀ ਵੀਡੀਓ ਦੇਖ ਸਕਦੇ ਹੋ। ਸੋ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਥੋੜ੍ਹੇ ਸਮੇਂ ਦੇ ਵਿੱਚ ਜੋ ਪਟਿਆਲਾ ਸ਼ਾਹੀ ਪੱਗ ਆਪਾਂ ਬੰਨ੍ਹ ਚੁੱਕੇ ਹਾਂ। ਤੇ ਇਸ ਦੇ ਬਾਅਦ ਵਿੱਚ ਜੋ ਲਾਸਟ ਲੜ ਆ ਉਸ ਨੂੰ ਪੱਗ ਪੈਨ ਲਾ ਕੇ ਦੱਬ ਦੇਵਾਂਗੇ। ਤੇ ਸਭ ਤੋਂ ਪਹਿਲਾ ਲੜ ਜੋ ਲਗਾਇਆ ਗਿਆ ਸੀ ਉਸ ਦੇ ਨਾਲ ਆਪਾਂ ਸਿਰ ਕਵਰ ਕਰਦੇ ਹੋਏ ਲਾਸਟ ਲੜ ਲਾਵਾਂਗੇ। ਸੋ ਹੋਰ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਜਲਦ ਨਵੀਂ ਵੀਡੀਓ ਦੇ ਨਾਲ। ਧੰਨਵਾਦ।